ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਧਰਮਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ ਤਿੰਨ ਪਸ਼ੂ ਵਿਖਾਉਣੇ ਆ। ਤਿੰਨੇ ਬਿਲਕੁਲ ਤਾਜ਼ੇ ਸੂਏ ਆ, ਦੋ ਝੋਟੀਆਂ ਤੇ ਇੱਕ ਵਹਿੜ ਆ। ਤੇ ਆਪਾਂ ਪਹੁੰਚੇ ਆ ਭਾਜੀ ਜਸਪਿੰਦਰ ਸਿੰਘ ਹੋਣਾ ਕੋਲ ਤੇ ਆਜੋ ਵੀਰ ਨਾਲ ਕਰਦੇ ਆ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਵਧੀਆ ਜੀ ਵਧੀਆ, ਠੀਕ ਠਾਕ। ਤੁਸੀਂ ਸੁਣਾਓ ਜੀ?
ਕਿਰਪਾ ਕਿਰਪਾ ਵਾਹਿਗੁਰੂ ਦੀ।
ਕਿਰਪਾ ਚਾਹੀਦੀ ਹੈ ਜੀ।
ਹਾਂਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਂ ਜਸਪਿੰਦਰ ਸਿੰਘ, ਪਿੰਡ ਧਰਮਕੋਟ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
9814071896।
ਠੀਕ ਹੈ ਜੀ। ਤੇ ਆਜੋ ਬਾਈ ਜੀ, ਹੁਣ ਆਪਾਂ ਤੁਹਾਨੂੰ ਨਗੀਨੇ ਦਿਖਾਉਂਦੇ, ਬਹੁਤ ਸ਼ਾਨਦਾਰ ਆ ਝੋਟੀਆਂ ਵੀ ਤੇ ਵੈੜ ਵੀ। ਦੱਸਿਓ ਭਾਈ ਆ ਪਹਿਲੇ ਨੰਬਰ ਤੇ ਜਿਹੜੀ ਝੋਟੀ ਹੈ, ਕਿੰਨਵਾਂ ਸੂਆ ਸੂਈ ਤੇ ਕੀ ਮਿਲਕ ਰਿਕਾਰਡ ਜਿਹੜਾ?
ਇਹ ਦੂਜੇ ਸੂਏ ਸੂਈ ਜੱਗੇ ਵੀਰ, 6 ਦੰਦ ਆ ਮੂੰਹੋਂ।
ਅੱਛਾ ਜੀ।
ਹੋਰ ਆਪਾਂ ਲਿਆਂਦੀਆਂ ਪਰਸੋਂ।
ਠੀਕ ਹੈ, ਠੀਕ ਹੈ ਜੀ।
ਉੱਥੇ ਆਪਾਂ ਦੋ ਟਾਈਮ ਝੋਟੀ ਚੋਈ, 14 ਕਿਲੋ ਆਪਾਂ ਮਿਣ ਕੇ ਲਿਆ ਦੁੱਧ।
ਠੀਕ ਹੈ, ਠੀਕ ਹੈ ਜੀ।
ਹੁਣ ਨਾ ਪਰਸੋਂ ਦੀ ਆ ਕੇ ਇਦਾਂ ਭੌਈ ਜੀ ਜਾਂਦੀ ਹੈ ਮੰਨ ਲਾ, ਤੇ ਖਾਦਾ ਪੀਤਾ ਘੱਟ ਆ। ਹੁਣ ਇਸ ਟਾਈਮ ਜਿਹੜਾ ਸਹੀ 12 ਕਿਲੋ ਦੁੱਧ ਹੋਊ ਲੀਟਰ ਵਾਲਾ।
ਅੱਛਾ, ਦਿਲ ਜਿਹਾ ਨੀ ਲੱਗਾ ਵੀ। ਠੀਕ ਹੈ ਜੀ। ਤੇ ਜੋ ਆਖਿਆ ਗਿਆ ਪਿੱਛੇ?
ਹਾਂਜੀ ਹਾਂਜੀ। ਜਵਾਕ ਕੱਟਾ ਜੇ।
ਹਾਂਜੀ, ਆ ਬਾਈ ਚੈੱਕ ਕਰ ਸਕਦੇ, ਮੇਲ ਕਾਫ ਜੀ, ਬਿਲਕੁਲ ਅਜੇ ਤਾਜ਼ਾ ਵਾ। ਕਿੰਨਾ ਕੁ ਟਾਈਮ ਹੋ ਗਿਆ ਹੋਊਗਾ ਸੂਈ ਨੂੰ?
ਸੂਈ ਨੂੰ 10 ਕੁ ਦਿਨ ਦੱਸਦੇ ਆ।
ਠੀਕ ਹੈ ਜੀ। ਲਓ ਭਾਜੀ, 10 ਦਿਨ ਹੋ ਗਏ ਸੂਈ ਨੂੰ ਤੇ ਮੇਲ ਕਾਫ ਆ ਗਿਆ ਇਸ ਟਾਈਮ ਜਿਹੜਾ ਬਿਲਕੁਲ ਤਿਆਰ ਆ ਦੁੱਧ 12 ਲੀਟਰ ਮੌਕੇ ਤੇ ਬਿਲਕੁਲ ਹਾਜ਼ਰ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਬਾਈ ਕਹਿੰਦਾ ਕਿ 14 ਲੀਟਰ ਆਪਾਂ ਚੋ ਕੇ ਲਿਆਂਦਾ ਸੀ, ਚਲੋ ਥੋੜਾ ਜਿਹਾ ਇੱਥੇ ਆ ਕੇ ਦਿਲ ਦੁਲ ਜਿਹਾ ਨਹੀਂ ਲਾਇਆ ਇਹਨੇ ਤੇ ਪੱਠੇ ਥੋੜੇ ਜਿਹੇ ਘੱਟ ਖਾਣ ਕਰਕੇ ਥੋੜਾ ਜਿਹਾ 2 ਲੀਟਰ ਦਾ ਫਰਕ ਪਾ ਗਈ ਆ।
ਹਾਂਜੀ ਹਾਂਜੀ।
ਬਾਕੀ ਚੰਗੇ ਕੱਦ ਕਾਠ ਵਾਲੀ ਆ ਤੇ ਪਿੱਠ ਪੂੜਾ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਤਗੜਾ ਵਾ, ਮਜ਼ਬੂਤ ਆ। ਤੇ ਅਡਰ ਕੁਆਲਿਟੀ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੇ, ਥਣਾਂ ਦਾ ਸਾਈਜ਼ ਕਿਆ ਬਹੁਤ ਸ਼ਾਨਦਾਰ ਐਨ ਗਿੱਠ ਗਿੱਠ ਤੇ ਇਹਦੇ। ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੀ, ਬਹੁਤ ਸ਼ਾਨਦਾਰ ਆ। ਇਹ ਕਿੰਨਾ ਕੁ ਚਵਾਈ ਜਾਊਗੀ ਦੁੱਧ?
ਪੂਰੀ ਪੂਰੀ ਵੱਡੀ ਵੀਰ ਜੀ, 16 ਕਿਲੋ ਦੀ ਗਾਰੰਟੀ ਤੇ ਆਈ ਆ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਬਾਈ ਚੈੱਕ ਕਰ ਸਕਦੇ, ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ ਆ ਤੇ ਚੰਗੇ ਕੱਦ ਕਾਠ ਵਾਲੀ। ਤੇ ਬਾਈ ਹੁਣੀ ਚੰਗੇ ਪਸ਼ੂ ਲਿਆਉਂਦੇ ਆ ਤੇ ਜਾਇਜ਼ ਮੁੱਲ ਵਿੱਚ ਹੁੰਦੇ ਆ ਪਸ਼ੂ ਬਿਲਕੁਲ ਇਹਨਾਂ ਦੇ ਕੋਲ, ਤੇ ਵਪਾਰ ਦਾ ਹੀ ਕੰਮ ਕਰਦੇ ਆ ਬਾਈ ਹੁਣੀ। ਕੀ ਮੁੱਲ ਕਰਨਾ ਭਾਜੀ ਫਿਰ?
ਜੱਗੇ ਵੀਰ, ਮੁੱਲ ਕਰਨ ਨੂੰ ਜਿੰਨਾ ਮਰਜ਼ੀ ਕਰਾ ਲਓ।
ਹਾਂਜੀ ਹਾਂਜੀ।
ਮੁੱਲ ਤੇ ਲੋਕ ਇਦਾਂ ਦੀਆਂ ਇੱਕ ਇੱਕ 80 80 ਮੰਗੀ ਜਾਂਦੇ, 90 90 ਮੰਗੀ ਜਾਂਦੇ, ਪਰ ਆਪਾਂ ਤੁਹਾਡੇ ਕੋਲ ਪਹਿਲੀ ਵੀਡੀਓ ਪਾਉਣ ਲੱਗੇ, ਆਪਾਂ ਇਹ ਕੰਮ ਨਹੀਂ ਕਰਨਾ।
ਹਾਂਜੀ, ਸਹੀ। ਹਾਂਜੀ, ਬਿਲਕੁਲ ਆਪਾਂ ਜਾਇਜ਼ ਹੀ ਪਾਈਏ ਨਾ।
ਆਪਾਂ ਜਿਹੜੀ ਜੈਸ ਨੋ ਦੇਣ ਵਾਲੀ ਗੱਲ, ਮੁੱਲ ਕਰਾਉਣ ਨੂੰ ਭਾਵੇਂ 1.60 ਕਰਾ ਲਓ, ਇੱਕ ਜੈਸ ਨੋ ਵਾਲੀ ਜਿਹੜੀ ਗੱਲ ਹੈ ਉਹ ਆਪਾਂ 1.35 ਦੀ ਦੇਣੀ, ਹਾਂ ਜਾਂ ਨਾ।
ਹਾਂਜੀ।
ਛੋੜ ਹੋਊਗੀ ਵਿੱਚੋਂ।
ਠੀਕ ਹੈ, ਲਓ ਠੀਕ ਹੈ ਲਈ ਬਾਈ ਜੀ 1,35,000 ਦੀ। ਬਾਕੀ ਥਣਾਂ ਦਾ ਸਾਈਜ਼ ਗਿਆ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਸ਼ਾਨਦਾਰ ਆ ਤੇ ਹੈ ਵੀ ਪਿਓਰ ਮੋਹਰਾ ਨਸਲ ਦੇ ਵਿੱਚ ਆ। ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਸ਼ਾਨਦਾਰ ਆ ਫੇਸ ਵੀ। ਇਹ 16 ਲੀਟਰ ਦੀ ਗਾਰੰਟੀ ਤੇ ਆਈ ਆ ਤੇ ਇਸ ਟਾਈਮ ਜਿਹੜਾ ਕੰਡੇ ਵਾਲਾ ਬਿਲਕੁਲ ਹਾਜ਼ਰ ਹੈ, 12 ਲੀਟਰ ਦੁੱਧ ਤਿਆਰ ਆ। ਤੇ ਬਾਈ ਕਹਿੰਦਾ ਕਿ 14 ਲੀਟਰ ਆਪਾਂ ਚੋ ਕੇ ਲਿਆਂਦੀ ਸੀ। ਤੇ ਆਜੋ ਹੁਣ ਦੂਜੇ ਨੰਬਰ ਤੇ, ਦੱਸਿਓ ਵੀਰ ਜੀ ਇਹਦੇ ਬਾਰੇ।
ਇਹ ਵੀ ਦੂਜਾ ਸੂਆ ਸੂਈ ਜੇ ਵੀਰ ਜੀ।
ਅੱਛਾ ਜੀ।
ਹਾਂਜੀ।
ਕਿੰਨਾ ਕੁ ਇਸ ਟਾਈਮ ਬੌਲਾ ਲੱਗ ਗਿਆ ਦੁੱਧ ਹੀ ਆ?
ਇਹਦੇ ਕੋਲ ਵੀਰ ਜੀ 12 ਕਿਲੋ ਹੋਊਗਾ।
ਅੱਛਾ ਜੀ।
ਹਾਂਜੀ, ਜਿਹੜਾ ਹੁਣ ਮਿਲ ਲੈਣਾ ਸਹੀ ਦੁੱਧ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਬਾਈ, ਇਹ ਵੀ ਚੰਗੇ ਕੱਦ ਕਾਠ ਵਾਲੀ ਝੋਟੀ ਆ, ਤਗੜੇ ਕੱਦ ਕਾਠ ਵਾਲੀ ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਤੇ ਖੋਲੋ।
ਇਹ ਵੀ ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ, ਜੈਡ ਬਲੈਕ ਝੋਟੀ ਇਹ ਵੀ।
ਇਹਦੀ ਵੀ 14 ਕਿਲੋ ਦੀ ਗਾਰੰਟੀ ਆਈ ਵੀਰ ਜੀ ਆਪਾਂ ਨੂੰ।
ਅੱਛਾ ਅੱਛਾ, ਠੀਕ ਹੈ ਜੀ। ਲਓ ਬਾਈ, ਚੰਗੇ ਕੱਦ ਕਾਠ ਵਾਲੀਆਂ ਤੁਸੀਂ ਚੈੱਕ ਕਰ ਸਕਦੇ ਜੀ।
ਹੈ ਨੀ ਗੱਲ। ਪੂਰੀਆਂ ਜੱਗੇ ਵੀਰ, ਪੂਰੀਆਂ ਵੱਡੀਆਂ ਝੋਟੀਆਂ।
ਹਾਂਜੀ ਹਾਂਜੀ, ਬਾਕੀ ਪਤਾ ਲੱਗਣ ਹੀ ਦਿਆ ਕਿ ਬਹੁਤ ਤਗੜੀਆਂ ਵਾ। ਤੇ ਪਿੱਠ ਪੁੜੇ ਵੱਲੋਂ ਤੁਸੀਂ ਚੈੱਕ ਕਰ ਸਕਦੇ, ਬਹੁਤ ਇਹ ਵੀ ਮਜ਼ਬੂਤ ਆ ਤੇ ਹਾਈਟ ਲੈਂਥ ਬਹੁਤ ਚੰਗੀ ਹੈ ਇਹਨਾਂ ਇਹਦੀ।
ਹਾਂਜੀ ਹਾਂਜੀ।
ਤੇ ਅਡਰ ਕੁਆਲਿਟੀ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੇ। ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਬਹੁਤ ਸ਼ਾਨਦਾਰ ਆ। ਤੇ ਲਾਗੇ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਵੀ ਚੈੱਕ ਕਰਾਉਂਦੇ ਆ। ਬਾਈ ਕੋਲ ਦੋਵੇਂ ਝੋਟੀਆਂ ਬਹੁਤ ਤਗੜੇ ਕੱਦ ਕਾਠ ਵਾਲੀਆਂ ਵਾ। ਇਹ ਫਿਰ ਉਧਰੋਂ ਲੈਂਦੇ ਮਾਲ ਵੀਰ ਜੀ?
ਹਾਂਜੀ ਹਾਂਜੀ ਵੀਰ ਜੀ, ਉਧਰੋਂ ਲਿਆਂਦਾ, ਧਮਤਾਨ ਸਾਹਿਬ ਲਾਗੇ ਪਿੰਡ ਆ। ਉਥੋਂ ਲਈਆਂ ਆਪਾਂ, ਚਾਰ ਲਿਆਂਦੀਆਂ ਸੀ ਪਰਸੋਂ।
ਅੱਛਾ ਅੱਛਾ, ਠੀਕ ਠੀਕ ਹੈ, ਠੀਕ ਹੈ ਜੀ।
ਦੋ ਆਪਣੇ ਰਿਸ਼ਤੇਦਾਰ ਆ, ਉਹ ਲੈ ਗਏ ਆ ਝੋਟੀਆਂ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹ ਦੋ ਰਹਿੰਦੀਆਂ।
ਹਾਂਜੀ ਬਾਈ, ਆਜੋ, ਤੁਹਾਨੂੰ ਲਾਗੇ ਤੋਂ ਥਣਾਂ ਦਾ ਸਾਈਜ਼ ਗੈਪ ਵੀ ਚੈੱਕ ਕਰਾਉਂਦੇ ਆ।
ਬੱਚੇ ਬੁੱਚੇ ਲਾਉਣੇ ਲਵਾ ਦੀ।
ਮਰਾ ਲਓ ਧਾਰਾਂ ਜੇ ਮਰਾਉਣੀ, ਕੋਈ ਗੱਲ ਨੀ।
ਮਰਾ ਦੇ, ਲਾ ਦੇ ਬੱਚਾ ਲਾ।
ਹਾਂਜੀ ਬਾਈ ਜੀ, ਆਜੋ, ਤੁਹਾਨੂੰ ਆਪਾਂ ਧਾਰਾਂ ਧੂਰਾਂ ਪਸਮਾ ਇਹਦਾ ਚੈੱਕ ਕਰਾਉਂਦੇ ਆ।
ਲਾ ਲਾ ਛਿੱਕੀ, ਲਾ ਲਾ ਛਿੱਕੀ।
ਤੇ ਚੰਗੇ ਕੱਦ ਕਾਠ।
ਚੋਣ ਚਾਣ ਤੇ ਜੱਗੇ ਵੀਰ ਬਹੁਤ ਟੌਪ ਦਾ।
ਠੀਕ ਹੈ, ਠੀਕ ਹੈ ਜੀ। ਇਹਦੇ ਪਿੱਛੇ ਜਵਾਕ ਆ ਗਿਆ ਜੀ?
ਹਾਂ, ਇਹਦੇ ਪਿੱਛੇ ਕੱਟੀ ਜੇ।
ਠੀਕ ਹੈ ਜੀ, ਫੀਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ। ਇਹਦਾ ਵੀ ਤੁਹਾਨੂੰ ਡਬਲ ਫਾਇਦਾ ਹੋ ਗਿਆ ਜੀ।
ਹਾਂਜੀ ਹਾਂਜੀ ਹਾਂਜੀ।
ਬਾਕੀ ਪਹਿਲੇ ਨੰਬਰ ਵਾਲੀ ਤੁਹਾਨੂੰ ਥਣਾਂ ਦਾ ਫੇਰ ਇੱਕ ਨਾਲ ਲਾਗੇ ਤੋਂ ਚੈੱਕ ਕਰਾਉਂਦੇ ਆ।
ਉਹਦੀਆਂ ਵੀ ਧਾਰਾਂ ਮਰਾ ਦਿੰਨੇ ਆ।
ਠੀਕ ਹੈ, ਠੀਕ ਹੈ ਬਾਈ, ਚੈੱਕ ਕਰ ਸਕਦੇ ਬਾਈ, ਬਹੁਤ ਗਿੱਠ ਗਿੱਠ ਦੇ ਥਣ ਤੇ ਤੁਸੀਂ ਚੈੱਕ ਕਰ ਸਕਦੇ ਆ, ਲੰਮਾ ਥਣ ਲੱਗਾ ਵਾ।
ਲਾ ਦੋ ਉਹਨੂੰ ਬੱਚਾ ਲਾ ਦੋ। ਐ ਨੀ ਪੁੱਤ, ਉਹਨੂੰ ਵੀ ਲਾ ਦੇ ਬੱਚਾ।
ਤੇ ਆਜੋ, ਤੁਹਾਨੂੰ ਦੋਵਾਂ ਝੋਟੀਆਂ ਦੀ ਆਪਾਂ ਪਸਮਾ ਵੀ ਤੇ ਧਾਰਾਂ ਧੂਰਾਂ ਮਰਾ ਕੇ ਦਿਖਾਉਂਦੇ ਆ। ਬਾਕੀ ਸਾਡੀ ਹੱਥ ਜੋੜ ਕੇ ਬੇਨਤੀ ਆ ਬਾਈ ਜੀ, ਆਪਾਂ ਵੀਡੀਓ ਉਸੇ ਵੀਰ ਦੀ ਬਣਾਉਂਦੇ ਆ ਜਿਹਦਾ ਚੰਗਾ ਰਿਕਾਰਡ ਆ, ਵੀ ਚੰਗੇ ਪਸ਼ੂ ਹੁੰਦੇ ਤੇ ਜਾਇਜ਼ ਮੁੱਲ ਹੁੰਦੇ ਆ। ਤੇ ਆਪਾਂ ਤੁਹਾਨੂੰ ਪਤਾ ਕਿ ਗੰਦ ਮੰਦ ਦੇ ਵਿੱਚ ਆਪਾਂ ਵੀਡੀਓ ਨਹੀਂ ਪਾਉਣੀਆਂ, ਤੇ ਆਪਾਂ ਉਸੇ ਵੀਰ ਦੇ ਕੋਲ ਹੀ ਜਾਂਦੇ ਆ ਜਿਹਦੇ ਕੋਲ ਚੰਗੇ ਪਸ਼ੂ ਹੁੰਦੇ ਤੇ ਜਾਇਜ਼ ਮੁੱਲ ਹੁੰਦੇ ਆ।
ਫਿਰ ਜੱਗੇ ਵੀਰ 2-2 ਕਿਲੋ ਗਾੜੀ ਹੋਊ ਮਈਆਂ ਦੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 2 ਕਿਲੋ ਗਾੜ ਗਾੜ ਹੀ ਆ ਝੋਟੀਆਂ ਦੋਵਾਂ ਦੀ। ਤੇ ਜਿਹੜੀ ਬਾਈ ਝੋਟੀ ਹੋ ਗਈ ਉਹਨੂੰ ਆਪਾਂ ਝੋਟੀ ਕਹਿ ਕੇ ਬਣਾਵਾਂਗੇ ਵੀਡੀਓ, ਤੇ ਜਿਹੜੀ ਮੱਝਾਂ 'ਚ ਆ ਗਈ ਉਹਨੂੰ ਮੱਝਾਂ ਹੀ ਕਵਾਂਗੇ। ਪਹਿਲੇ ਦੂਜੇ ਸੂਏ ਤੱਕ ਝੋਟੀਆਂ ਹੀ ਤੁਹਾਨੂੰ ਪਤਾ ਹੁੰਦੀਆਂ ਵਾ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਕਈ ਵੀਰ ਭਰਾਵਾਂ ਦੇ ਸਾਨੂੰ ਫੋਨ ਆਏ ਆ, ਬਾਈ ਜੀ ਤੁਸੀਂ ਮੱਝਾਂ ਨੂੰ ਵੀ ਝੋਟੀਆਂ ਕਹੀ ਜਾਂਦੇ। ਚਲੋ ਬਾਕੀ ਤੁਸੀਂ ਵੀਰ ਜੀ ਆਪਣੀ ਤੁਸੀਂ ਤਸੱਲੀ ਕਰਕੇ ਖੜਿਆ ਕਰੋ, ਜਿਹੜੀ ਮੱਝ ਤੁਹਾਨੂੰ ਮੱਝ ਲੱਗਦੀ ਆ ਹਨਾ, ਤੇ ਉਸ ਹਿਸਾਬ ਨਾਲ ਪੈਸੇ ਲਾ ਕੇ ਖੜਿਆ ਕਰੋ।
ਅੱਗੇ ਬੰਦੇ ਪੁੱਤ ਅੱਗੇ। ਹੁਣ ਵਿਖਾ ਦਿਓ ਵੀਰ ਜੀ ਥਣ ਥੁਣ ਵਿਖਾ ਦਿਓ ਪਸਮੀ ਦੇ। ਉਹ ਤੂੰ ਉਹਦੇ ਥੱਲੇ ਬਹਿ ਜਾ ਉਹਦਾ।
ਤੇ ਆ ਜਾਓ, ਤੁਹਾਨੂੰ ਬਾਈ ਜੀ ਪਸਮਾ ਦੇ ਲਾਗੇ ਤੋਂ ਚੈੱਕ ਕਰਾਉਂਦੇ, ਚੈੱਕ ਕਰੋ ਬਾਈ ਐਨ।
ਥਣ ਬਹੁਤ ਜੱਗੇ ਵੀਰ ਬਹੁਤ ਸ਼ਾਨਦਾਰ ਥਣ ਬਣਾਉਂਦੀ ਆ।
ਠੀਕ ਹੈ, ਠੀਕ ਹੈ ਜੀ। ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਤੁਸੀਂ, ਬਾਕੀ ਤੁਹਾਨੂੰ ਧਾਰਾਂ ਮਰਾ ਕੇ ਵੀ ਦਿਖਾਉਂਦੇ ਆ।
ਹਾਂ, ਮਾਰਦੇ ਧਾਰਾਂ।
ਹਾਂਜੀ ਬਾਈ ਜੀ, ਅਗਲੇ ਥਣਾਂ ਦੀ ਚਵਾਈ ਜੀ ਚੈੱਕ ਕਰ ਸਕਦੇ ਤੁਸੀਂ, ਐਨ ਗੋਲ ਧਾਰਾਂ ਵਾ ਤੇ ਮੋਟੀਆਂ ਧਾਰਾਂ, ਬਿਲਕੁਲ ਮੋਘਾ ਹੀ ਆ। ਸਗੋਂ ਬਾਲਟੀ 'ਚ ਮਾਰ ਲੈਣੀਆਂ ਸੀ।
ਮਗਰਲੇ ਚ ਮਾਰ ਲਾ, ਮਗਰਲੇ ਚ ਮਾਰ।
ਚਲੋ ਠੀਕ ਹੈ। ਹਾਂਜੀ ਬਾਈ ਜੀ, ਮਗਰਲੇ ਥਣਾਂ ਦੀਆਂ ਚਵਾਈ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਸ਼ਾਨਦਾਰ ਚਵਾਈ ਹੈ, ਬਿਲਕੁਲ ਪੋਲੀ ਰਹਿਣ ਗੋਲ ਧਾਰਾਂ ਵਾ। ਚਲੋ ਠੀਕ ਹੈ ਬਾਈ ਜੀ, ਠੀਕ ਜੀ।
ਚਲੋ ਉਹਦੀਆਂ ਮਾਰਦੇ।
ਤੇ ਉਦੋਂ ਜਿਹੜੀ ਤੁਹਾਨੂੰ ਪਹਿਲੇ ਨੰਬਰ ਤੇ ਆਪਾਂ ਝੋਟੀ ਦਿਖਾਈ, ਉਹਦਾ ਵੀ ਹੁਣ ਪਸਮਾ ਤੇ ਚਵਾ ਤੁਹਾਨੂੰ ਦਿਖਾਉਂਦੇ ਆ।
ਰਹਿਣ ਦੇ, ਰਹਿਣ ਦੇ, ਇੱਥੇ ਡਰੇ ਨਾ, ਉਹ ਡਰੇ ਨਾ, ਇੱਥੇ ਬਹਿ ਜਾ।
ਲਓ ਬਾਈ ਜੀ, ਪਿੱਛੇ ਤੋਂ ਤੁਸੀਂ ਚੈੱਕ ਕਰ ਸਕਦੇ ਹੋ, ਅਡਰ ਕੁਆਲਿਟੀ ਬਹੁਤ ਸ਼ਾਨਦਾਰ ਤੇ ਅਗਲੇ ਥਣਾਂ ਦੀ ਆ ਚਵਾਈ ਜੇ। ਬਿਲਕੁਲ ਪੋਲੀ ਧਾਰ ਆ ਤੇ ਗੋਲ ਧਾਰਾਂ ਵਾ, ਚੈੱਕ ਕਰ ਸਕਦੇ, ਕੋਈ ਭੂਰ ਕੋਈ ਛੱਟਾ ਨਹੀਂ ਜੇ।
ਚੱਲ ਮਗਰੋਂ ਮਾਰ ਮਗਰੋਂ।
ਤੇ ਆਜੋ ਹੁਣ ਮਗਰਲੇ ਥਣਾਂ ਦੀ। ਬਹੁਤ ਸ਼ਾਨਦਾਰ ਚਵਾਈ।
ਖੁੱਤੀਆਂ ਪਾ ਦੂ ਥੱਲੇ ਜੱਗੇ ਵੀਰ, ਏਦਾਂ ਦਾ ਚਵਾ ਆ।
ਸਹੀ ਗੱਲ, ਬਹੁਤ ਮੋਗਾ ਹੀ ਬਾਈ, ਚੈੱਕ ਕਰ ਸਕਦੇ ਤੁਸੀਂ। ਠੀਕ ਜੀ, ਠੀਕ। ਬਹੁਤ ਸ਼ਾਨਦਾਰ ਆ ਬਾਈ ਜੀ ਦੋਵੇਂ ਝੋਟੀਆਂ। ਤੇ ਆਜੋ, ਇਹਦਾ ਮੁੱਲ ਬਾਈ ਜੀ ਦੱਸ ਦਿਓ।
ਇਹਦਾ ਜੱਗੇ ਵੀਰ ਮੁੱਲ ਭਾਵੇਂ 1.40 ਕਰਾ ਲਓ, 45 ਕਰਾ ਲਓ, ਇਹ ਆਪਾਂ 1.25 ਦੀ ਦੇਣੀ ਆ।
ਹਾਂਜੀ। ਹਾਂ ਨਾ।
ਹਾਂ ਨਾ ਹੀ ਬਸ।
ਲਓ ਬਾਈ ਜੀ, 1,25,000 ਦੀ, ਜੇ ਕੋਈ ਜੋੜਾ ਹੀ ਲੈ ਜੇ ਵੀਰ ਭਰਾ ਦੇ।
ਜੋੜਾ ਲੈ ਜੂ ਤੇ ਚਲੋ ਮਾਨਤਾਨ ਕਰ ਦਾਂਗੇ ਜੋੜੇ ਨੂੰ।
ਚਲੋ ਠੀਕ ਆ, ਖੁੱਲਾ ਕਰ ਦਿਓ ਮਾਨਤਾਨ।
ਹਾਂਜੀ, ਖੁੱਲਾ ਤਾਂ ਕਰ ਦਾਂਗੇ ਮਾਨਤਾਨ।
ਲਓ ਬਾਈ ਜੀ, ਜੇ ਕੋਈ ਵੀਰ ਭਰਾ ਦਾ ਜੋੜਾ ਫਿੱਟ ਆਉਂਦਾ ਤੇ ਮਾਨਤਾਨ ਬਾਈ ਕਹਿੰਦਾ ਕਿ ਖੁੱਲਾ ਕਰ ਦਿੰਦੇ। ਆਜੋ ਤੀਜੇ ਨੰਬਰ ਤੇ ਹੁਣ ਵੈੜ, ਇਹ ਵੀ ਚੰਗੇ ਕੱਦ ਕਾਠ ਵਾਲੀ ਆ। ਦੱਸੋ ਬਾਈ ਜੀ, ਕਿੰਨਵਾਂ ਸੂਆ ਸੂਈ ਹੈ ਤੇ ਕੀ ਮਿਲਕ ਰਿਕਾਰਡ ਜੇ?
ਇਹ ਵੀਰ ਜੀ ਰਾਤ ਦੀ ਸੂਈ ਜੇ ਵੱਛੀ।
ਅੱਛਾ ਜੀ।
ਇਹ ਦੂਜੇ ਸੂਏ ਸੂਈ ਜੇ, ਪਹਿਲੇ ਸੂਏ ਨੇ 20 ਦੁੱਧ ਦਿੱਤਾ, 20 ਕਿਲੋ ਮਾਲਕਾਂ ਦੇ ਦੱਸਣ ਅਨੁਸਾਰ।
ਠੀਕ ਹੈ, ਠੀਕ ਹੈ। ਅੱਛਾ ਜੀ।
ਤੇ ਰਾਤ ਦੀ ਸੂਈ ਜੇ ਅਜੇ ਮੰਨ ਲਓ ਹੁਣ।
ਕੀ ਜਵਾਕ ਕੀ ਆ ਗਿਆ ਪਿੱਛੇ?
ਬੱਚੇ ਮੇਲ ਕਾਫ ਜੇ।
ਲਓ ਬਾਈ ਜੀ, ਮੇਲ ਕਾਫ ਆ ਗਿਆ ਜੀ ਪਿੱਛੇ, ਬਿਲਕੁਲ ਤਾਜ਼ਾ, ਚੈੱਕ ਕਰ ਸਕਦੇ ਤੁਸੀਂ ਹਜੇ।
ਇਹ ਰਾਤੀ ਜੱਗੇ ਵੀਰ ਲਈ ਗੱਭਣ ਸੀ ਆਪਾਂ।
ਅੱਛਾ ਅੱਛਾ।
ਤੇ ਸੂਪੀ ਆ ਤੇ ਉਹਦਾ ਕਰਕੇ ਮੰਨ ਲਓ।
ਵੱਛੀ ਵੱਛੀ ਜੇ, ਵੱਛੀ ਬਾਈ ਜੀ?
ਫੀਮੇਲ।
ਹਾਂ, ਫੀਮੇਲ ਕਾਫ ਆ ਗਿਆ ਬਾਈ ਜੀ।
ਹਾਂ, ਫੀਮੇਲ ਕਾਫ ਜੇ।
ਲਓ ਬਾਈ ਜੀ, ਇਹ ਵੀ ਚੰਗੇ ਸੀਮਨ ਦੀ ਲੱਗਦੀ ਹੈ ਤੇ ਜੇ ਕੋਈ ਵੀਰ ਭਰਾ ਸਾਂਭ ਕਰ ਦੂ ਤੇ ਚੰਗੀ ਬਣ ਜੂਗੀ ਵੀ।
ਹਾਂ ਹਾਂਜੀ।
ਤੇ ਇਸ ਟਾਈਮ ਕਿੰਨਾ ਕੁ ਬੌਲਾ ਬੂਲਾ ਜੀ, ਕਿੰਨਾ ਗਿਆ?
ਬੋਲਾ ਵੀਰ ਜੀ ਮੰਨ ਲਓ ਆਪਣੇ ਕੋਲ ਤੇ ਹੁਣੇ ਆਈ ਆ।
ਅੱਛਾ ਜੀ।
ਸਵੇਰੇ ਉਹਨਾਂ ਦੇ ਦੱਸਣ ਮੁਤਾਬਕ ਵੀ ਬੱਚੇ ਨੂੰ ਚੰਘਾ ਕੇ 6-7 ਕਿਲੋ ਚੋਇਆ ਆਪਾਂ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂ, ਆਪਣੇ ਕੋਲ ਤੁਹਾਡੇ ਸਾਹਮਣੇ ਹੁਣੇ ਲੱਥੀਆਂ।
ਹੁਣੇ ਹੁਣੇ ਆਏ ਦੋ ਪਸ਼ੂ ਵੀਰ ਕੋ ਆਏ ਆ, ਦੋ ਵਹਿੜਾਂ ਲੈਂਦੀਆਂ ਸੀ, ਪਰ ਪਾਈ ਇੱਕੋ ਹੀ ਵੀਡੀਓ ਵਿੱਚ ਇਹਨਾਂ ਨੇ। ਚੈੱਕ ਕਰ ਸਕਦੇ ਤੁਸੀਂ, ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ।
ਥਣ ਥੁਣ ਬਹੁਤ ਟੌਪ ਦਾ ਲੱਗਾ ਜੱਗੇ ਵੀਰ।
ਠੀਕ ਹੈ, ਠੀਕ ਹੈ ਜੀ।
ਹਾਂ, ਦੁੱਧ 25 ਪਲੱਸ ਦੇ ਦੂਗੀ, ਆਪਾਂ ਜ਼ਿਆਦਾ ਤਾਂ ਨਹੀਂ ਆਂਦੇ।
ਹਾਂਜੀ, ਬਾਕੀ ਚੰਗੇ ਕੱਦ ਕਾਠ ਵਾਲੀ ਆ ਬਾਈ।
ਪੂਰੀ ਪੂਰੀ ਵੱਡੀ ਵੱਡੀ ਵੱਛੀ ਪੂਰੀ।
ਹਾਂਜੀ ਹਾਂਜੀ, ਲਾਗੇ।
ਐ ਫਿਕਸ ਆਰਡਰ ਜਿੱਦਾਂ ਬਾਹਰ ਵਾਲੀਆਂ ਗਾਵਾਂ ਦਾ ਹੁੰਦਾ, ਐ ਪੂਰਾ ਫਿਕਸ ਆਰਡਰ ਪੱਟਾਂ ਦੇ ਵਿੱਚ।
ਹਾਂਜੀ ਹਾਂਜੀ, ਬਹੁਤ ਸ਼ਾਨਦਾਰ ਐ, ਪੰਡਾਂ ਹੀ ਪਾਈਆਂ ਕਰਮ ਵਾਲੀ ਨੇ ਜਿੰਨੀ ਵੀ ਹੈਗੀ ਆ। ਤੇ ਸ਼ਾਮਾਂ ਤੱਕ ਹੋਰ ਬਣ ਜਾਣਾ ਇਹਨੇ, ਸਵੇਰੇ ਚਵਾਈ ਕੀਤੀ ਆ, ਹੁਣ ਪਤਾ ਨਹੀਂ ਮਾਲਕਾਂ ਨੇ ਚਲੋ ਟਾਈਮ ਨਾਲ ਕੀਤੀ ਜਾਂ ਲੇਟ ਕੀਤੀ ਆ।
ਹਾਂਜੀ ਹਾਂਜੀ।
ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਸ਼ਾਨਦਾਰ ਹੈ।
ਬਾਕੀ ਜੱਗੇ ਵੀਰ ਜਿਹੜਾ ਡੰਗਰ ਦੁੱਧ ਵਾਲਾ ਦੂਰੋਂ ਦੇਸੀ ਪੈਂਦਾ।
ਬਿਲਕੁਲ ਬਿਲਕੁਲ ਸਹੀ ਗੱਲ ਆ। ਤੇ ਗੁਲਾਬੀ ਥਣ ਆ ਗਿਆ ਜੇ, ਤੁਹਾਨੂੰ ਇਹ ਵੀ ਲਾਗੇ ਤੋਂ ਚੈੱਕ ਕਰਾਉਂਦੇ ਆ। ਬਹੁਤ ਸ਼ਾਨਦਾਰ ਹੈ ਥਣਾਂ ਦਾ ਸਾਈਜ਼ ਤੇ ਗੈਪ ਐਨ ਗਿੱਟ ਗਿੱਟ ਤੇ ਲੱਗਾ ਵਾ। ਕੀ ਮੁੱਲ ਭਾਜੀ ਫਿਰ ਇਹਦਾ?
ਮੁੱਲ ਜੱਗੇ ਵੀਰ ਜਿੱਦਾਂ ਦੀ ਵੀਡੀਓ ਵੇਖੀ ਦੀ ਭੈਣ ਭਰਾਵਾਂ ਸਾਰਿਆਂ ਦੀ, ਲੋ ਲੱਖ ਲੱਖ ਸਵਾ ਸਵਾ ਮੰਗੀ ਜਾਂਦੇ ਆ।
ਹਾਂਜੀ ਹਾਂਜੀ, ਇਹ ਤਾਂ ਗੱਲ ਹੈਗੀ, ਸਹੀ ਗੱਲ ਹੈ।
ਹਾਂਜੀ ਹਾਂਜੀ। ਮੁੱਲ ਕਰਾਉਣਾ ਤੇ 90 ਤੇ ਦੇਣੀ ਹਾਂ ਨਾ 80,000 ਦੀ ਆ।
ਹਾਂਜੀ। ਲਓ ਬਾਈ ਜੀ, 80,000 ਦੀ 25 ਪਲੱਸ ਵਾਲੀ ਜਵੈੜ ਜੇ।
ਹਾਂ, ਧਾਰਾਂ ਮਰਾ ਦੇ ਇਹਦੀਆਂ ਵੀ।
ਚੱਲ ਮਰਾ ਦੋ ਇਹਦੀਆਂ ਵੀ, ਕੋਈ ਗੱਲ।
ਠੰਡੀ ਸੀਲ ਆ, ਕੋਈ ਚੱਕਰ ਨਹੀਂ, ਮੰਨ ਲਓ ਜਿੱਦਾਂ ਮਰਜੀ ਬੱਚਾ ਛੱਡੋ ਨਾ ਛੱਡੋ।
ਠੀਕ ਹੈ, ਠੀਕ ਹੈ। ਲਓ ਬਾਈ, ਚੈੱਕ ਕਰ ਸਕਦੇ ਤੁਸੀਂ, ਬੱਚੇ ਤੋਂ ਬਿਨਾਂ ਹੀ ਆ ਧਾਰਾਂ ਜੇ। ਤੇ ਇਹ ਵੀ ਬਿਲਕੁਲ ਗੋਲ ਧਾਰਾਂ ਤੁਸੀਂ ਚੈੱਕ ਕਰ ਸਕਦੇ, ਕੋਈ ਭੂਰ ਕੋਈ ਛੱਟਾ ਨਹੀਂ ਜੇ ਇਹਦੇ ਵਿੱਚ ਵੀ।
ਮਗਰੋਂ ਮਾਰ ਦੇ।
ਤੇ ਆਹ ਪਿਛਲੇ ਥਣਾਂ ਦੀ ਚਵਾਈ ਜੇ।
ਲੱਤ ਚਕਾਲਾ।
ਲਓ ਬਾਈ ਜੀ, ਚੈੱਕ ਕਰ ਸਕਦੇ ਇਹਦੇ ਪਿੱਛੇ ਗੋਲ ਧਾਰਾਂ, ਬਿਲਕੁਲ ਮੋਟੀਆਂ ਧਾਰਾਂ ਵਾ, ਕੋਈ ਭੂਰ ਕੋਈ ਛੱਟਾ ਨਹੀਂ ਹੈ।
ਚੱਲ।
ਠੀਕ ਜੀ ਵੀਰ ਜੀ।
80,000 ਦੀ ਬਾਈ ਕਹਿੰਦਾ ਕਿ ਦੇ ਦਾਂਗੇ ਤੇ ਕਰਦੀ ਮਾਨਤਾਨ।
ਨਾ ਵੀਰ ਜੀ, ਮੈਂ ਤਾਂ ਖਿੱਚ ਕੇ ਦੱਸਿਆ, ਮਾਣ ਤਾਣ ਕੀਤਾ, ਚਲੋ ਛੋਟ ਛੱਪਾ ਕਰ ਦਾਂਗੇ ਥੋੜਾ ਬਹੁਤਾ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਿਲਕੁਲ ਆਂਦਾ ਬਾਈ ਕਹਿੰਦਾ ਕਿ ਜਾਇਜ਼ ਹੀ ਮੈਂ ਪਾਇਆ ਆਪਣੇ ਵੱਲੋਂ ਪੂਰਾ ਖਿੱਚ ਕੇ, ਤੇ ਮੌਕੇ ਤੇ ਮਾਨਤਾਨ ਹੋ ਜਾਊਗਾ ਸਾਰੀਆਂ ਦੇ ਵਿੱਚੋਂ।
ਹਾਂਜੀ ਹਾਂਜੀ।
ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।